ਜੇ ਕੋ ਕਹੇ ਕਰੇ ਵਿਚਾਰੇ, ਕਰਤੇ ਕੇ ਕਰਨੇ ਨਹੀਂ ਸੁਮਾਰੇ। ਕਾਲ ਧਰਮ ਦਿਆ ਕਾ ਪੂਤ, ਸੰਤੋ ਥਾਉ ਰਖਿਆ ਜਨ ਸੂਤ। ਜੇ ਕੋ ਬੁਝੋ ਹੋਏ ਸਚਿਆਰ, ਧਵਲੇ ਉੱਪਰ ਕੀਤਾ ਭਾਰੇ। ਧਰਤੀ ਔਰ ਪਰੇ ਹੋਰੇ, ਤੇ ਤੇ ਪਾਤਲੇ ਕਮਜ਼ੋਰੀ। ਜੀ ਜਾਤ ਰੰਗਾ ਕੇ ਨਾ ਸੋਨਾ ਲਿਖਿਆ ਬੜੀ ਕਲਾਮ। ਇਹੋ ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ ਕੀਤਾ ਹੋਏ। ਕੀਤਾ ਤਾਂ ਸਵਾਲ ਰੋਬਾ, ਕੇਤੀ ਦਾ ਜਾਣੇ ਕੌਣ ਗੋਦੇ। ਕੀਤਾ ਸਾਈ ਕੋ ਤੇ ਤੇ ਹੋਏ ਲੰਦਰਿਆ, ਕੁਦਰਤ ਕੌਣ ਕਾ ਵਿਚਾਰੀ। ਵਾਰ ਨ ਜਾਏ ਇਕ ਵਾਰੀ, ਜੋ ਤੋ ਪਾਏ ਸਾਈ ਭਲੀ ਕਾਰੀ। ਤੂੰ ਸਦਾ ਸਲਾਮਤ ਨਿਰੰਕਾਰ। ਸੰਗ੍ਰੰਥ ਮੁਖ ਵੇਦ ਪਾਠੀ ਅਸੇ ਆਸਾਂ ਭਟ ਗਣ ਗਿਆਨ ਵਿਚਾਰੇ। ਸੰਤ ਸਤੀ ਸੰਗਤ ਤਾਰੀ, ਅਸੰਖ ਸੁਰ ਮੁਖ ਭਾਖੈ ਸਾਰੀ। ਜੋ ਤੁਧ ਭਾਵੇ ਸਾਈ ਭਲੀ ਕਾਰੀ, ਤੂੰ ਸਦਾ ਸਲਾਮਤ ਨਿਰੰਕਾਰੀ। ਅਸੰਖ ਮੋਹ ਕੁੜਿਆ ਕੋਈ ਪਰਾਏ, ਸਾਹਮਣੇ ਜੁਣ ਪਤ ਖਾਏ। ਆਖਨ ਦਸ ਕਰੇ ਪਾਰ, ਨਾਨਕ ਨੇ ਗਏ ਵਿਚਾਰੇ। ਵਾਰ ਨ ਜਾਵੇ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰੀ। ਗੀਤ ਗੰਗਾ ਅਖਰੇ ਲਿਖਣ ਵਲ ਵਾਰੇ, ਅਖਰ ਸਹਿ ਸੰਜੋਗ ਖਾਨੇ। ਜਨ ਲਿਖਤ ਸਨਾਏ, ਜੈ ਨ ਜਾਏ ਇਕ ਵਾਰੇ। ਜੋ ਤੁਧ ਭਾਵੇ ਸਾਈ ਭਲੀ ਕਾਰੀ, ਤੂੰ ਸਦਾ ਸਲਾਮਤ ਨਿਰੰਕਾਰੀ। ਭਰੀ ਲਈਏ ਹੋ ਧੋਈ, ਭਰੀਏ ਮਤ ਪਾਪ ਕੇ ਸੰਗ। ਉਹ ਤੂੰ ਕੇ ਨਾਮ ਕੇ ਰੰਗ, ਉਹਨੀ ਪਾਪੀ ਆਖਣ ਆਏ। ਕਰ ਕਰ ਕਰਮ ਲੈ ਜਾ, ਆਪੇ ਵੀ ਆਪੇ ਹੀ ਖਾਉ। ਨਾਨਕ ਹੁਕਮੀ ਆਉ ਜਾਉ। ਤੀਰਥ ਤਪ ਅਦ ਤਾਂ ਜੇ ਕੋ ਪਾਏ ਦਰਗਾਹ ਮਾਰੇ। ਸੁਣ ਕੀਤੇ ਬਦਨਾ ਹੋਏ। ਸਵਾਦਾਤ ਵਾਲੀ ਬਰਮਾ ਸਤ ਹਾਂ ਸਦਾ ਮੰਜਾ। ਕੌਣ ਸਵੇਲਾ ਵਾਤੈ, ਕਵਨ ਹੈ ਕਵਨ ਤਿਥ ਕਵਨ ਵਾਰੀ। ਕਵਨ ਸੁਰਤ ਮਾ ਹੁਆ, ਕਵਨ ਜਿਤ ਹੁਆ ਜਿਤ ਹੁਆ ਕਾਰੇ। ਵੇਲ ਨ ਪਾਇਆ ਪੜਨ ਦੀ ਜੋ ਵੇ ਲੇਖ ਪੁਰਾਨ।
ਮਤਨ ਪਾਏ ਕਾਰਿਆ ਜਲ ਲਿਖਾਂ ਲੈ ਕਰਾਣੇ ਸੋਈ। ਕੇ ਕਰੇ ਅੱਖਾਂ ਕੇ ਸਲਾਈ, ਕਿਉ ਆਪੋ ਜਾਣੇ ਅੱਗੇ ਗਿਆ ਨ ਸੋਈ। ਪਤਾਲਾ ਪਤਾਲਾ ਗਾਸਾ ਗਾਸ, ਉੜ ਉੜ ਭਾਤ ਕੀ ਵੇਦ ਜਾਣੇ ਗਵਾ। ਸਸ ਪੈ ਸਲਾਈ ਸਲਾਈ ਦੀ ਸੁਤਨ ਪਾਈਆ, ਨਦੀਆਂ ਤੇ ਵਾ ਪਾਏ ਸੋ ਨ ਜਾਣੀ। ਸਮੁੰਦ ਸਾ ਸਬਦਾਨ ਗੈਰਾ ਸੇ ਤੇ ਮਾਲਦਾਨ, ਕਿਹੜੀ ਤੋਲਣ ਅੰਤਰ ਵੇਖ ਸੋਹਣਿਆਂ ਦਾ। ਅੰਤ ਨ ਜਾਪੇ ਕਿਆ ਮਨ ਮੰਦੇ, ਅੰਤ ਜਾਪੇ ਕੀਤਾ ਕਾਰੇ। ਅੰਤ ਜਾਪੀ ਪਰਵਾਰ, ਅੰਤ ਕਰ ਕੀਤੇ ਵੇਲਾਏ, ਤਾਂ ਕਿ ਅੰਤ ਨ ਪਾਈ ਜਾਏ। ਇਹੋ ਅੰਤ ਨ ਜਾਣੇ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵੜ ਉੱਚਾ ਹੋਵੇ ਕੋਈ, ਤੇ ਉੱਚੇ ਕੋ ਜਾਣੇ ਸੋਈ। ਜੇਵੜੀ ਆਪ ਜਾਣੇ ਆਪ, ਆਪ ਨਾਨਕ ਨ ਤਰੇ ਕਰਮੀ ਦਾ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਦਿਲ ਨਾ ਸਮਾਏ। ਕਿਤੇ ਮੰਗੇ ਯੁਧ ਪਾਰੇ, ਕਿਤੇ ਅਗੰਤ ਨਹੀਂ ਵਿਚਾਰੇ। ਕਿਤੇ ਖਾਵ ਤੜੇ ਵਿਕਾਰ, ਕਿਤੇ ਲੈ ਲੈ ਮੁਕਰ ਲਾਸੀ ਪਾਣੀ ਹੋਏ, ਹੋਰ ਆਖ ਨ ਸਕੀ ਕੋਈ। ਜੇ ਕੋ ਖਾਏ ਕਿਆ ਖਣ ਪਾਏ, ਉਹ ਜਾਣੇ ਜਿਤਿਆ ਮੁਖਾਏ। ਆਪੇ ਜਾਣੇ ਆਪੇ ਦੇ, ਆਖ ਸੇਵੀ ਕੇ ਸਰਗਾ ਮਛ ਪਿਆਲੇ। ਗਾਵ ਰਤਨ ਪਾਏ ਤੇਰੀ ਅਰਸਾ ਦੀ ਤਮਾਲੇ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਖਾਣੀ ਜਾਰੀ। ਗਾਵੇ ਖੰਡ ਮੰਡ ਵੰਡਾ, ਕਰ ਕਰ ਰਖੇ ਦਾ। ਹੋਰ ਕਿਤੇ ਕਾਮ ਸਮੇਂ ਚਿਤ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਦਾ ਸੱਚ ਸਾਚੀ ਨਾਈ। ਹੈ ਪੀਉ ਆਦਿ ਅਨੀਲ ਅਨਾਦਿ ਅਨਾਥ ਜੋ ਜੋ ਏਕ ਹੋਵੇ। ਇਕ ਦੋ ਜੀਵ ਲਖ ਹੋਵੇ ਲਖ ਹੋਏ ਲਖ ਵੇਸ। ਲਾਲਾ ਕਿਹੜਾ ਆਖੀਏ ਇਕ ਨਾ ਜਗਦੀਸ਼। ਇਤਰਾ ਬੜੀਆ ਚੜੀਏ ਹੋਏ ਕੀ, ਸੋ ਗੱਲਾਂ ਕਾਸ ਕੀ ਕੀਤਾ ਆਈ ਰੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਐਸ Avtar Singh Madopuri YouTube channel live ਹੋਇਆ। ਪਹਿਲੇ ਫਤਿਹ ਅਰਜ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰਦੁਆਰਾ ਗੁਰੂ ਘਰ ਬਾਬਾ ਕਾਲਾ ਮਹਿਲ, ਪਿੰਡ ਨਾਗਰਾ, ਜ਼ਿਲ੍ਹਾ ਜਲੰਧਰ, ਜੋ ਸਾਲਾਨਾ ਸਮਾਗਮ ਤੇ ਬੋਰਡ ਤੇ ਦੇ ਰਹੇ ਹਾਂ, ਉਹ ਸਮੂਹ ਸੰਗਤਾਂ ਮਨਾ ਰਹੀਆਂ। ਧੰਨ ਧੰਨ ਬਾਬਾ ਕਾਲਾ ਮਹਿਲ ਜੀ ਦਾ ਗੁਰਦੁਆਰਾ ਸਾਹਿਬ ਸਥਾਨ ਬਾਬਾ ਕਾਲਾ ਮਹਿਲ ਜੀ ਦਾ ਸਾਲਾਨਾ ਜੋੜ ਮੇਲਾ ਪੰਦਰਾਂ ਹਾੜ ਜੋ ਉਨੱਤੀ ਨੂੰ ਉਨੱਤੀ ਜੂਨ ਐਤਵਾਰ ਨੂੰ ਸ਼ਾਹਜਹਾਂਪੁਰ ਮਨਾਇਆ ਗਿਆ। ਅੱਜ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਹਨ।
ਜੋ ਤੁਸੀਂ ਡੇਢ ਵਿੱਚ ਸੰਗਤਾਂ ਨੂੰ ਸਭ ਬੈਕ ਪ੍ਰਬੰਧਕ ਕਮੇਟੀ ਤੋਂ ਦਿੱਤਾ ਗਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।